ਤੁਸੀਂ ਆਪ ਹੀ ਦੇਖ ਲਓ ਮੈਂ ਤੁਹਾਨੂੰ ਕਿੰਨੇ ਸਿੰਘ ਗਿਣਾਤੇ, ਜਿੱਥੇ ਕਿ ਆਪਣੇ ਸਿੰਘਾਂ ਦੀ ਪੋਪੂਲੇਸ਼ਨ ਸਿਰਫ ਦੋ ਪਰਸੈਂਟ ਹੈ ਜੀ। ਤੇ ਜੇ ਇੱਥੇ ਦੋ ਸੌ ਫੌਜੀ ਸ਼ਹੀਦ ਹੋਏ ਸੀ ਤਾਂ ਉਹਦੇ ਵਿੱਚੋਂ ਚਾਰ ਸਿੰਘ ਹੋਣੇ ਚਾਹੀਦੇ ਸੀ ਉਹਦੇ ਅਕੋਰਡਿੰਗ। ਉੱਨੀ ਸੌ ਇਕਹੱਤਰ ਦੇ ਵਿੱਚ ਜਦੋਂ ਪਾਕਿਸਤਾਨ ਨਾਲ ਲੜਾਈ ਲੱਗੀ ਸੀਗੀ, ਉਹਦੀ ਯਾਦ ਵਿੱਚ ਬਣਾਇਆ ਜੀ ਇਹ। ਪਾਕਿਸਤਾਨ ਨੇ ਇੱਧਰੋਂ ਹਮਲਾ ਕਰਤਾ ਸੀਗਾ ਸਮੁੰਦਰ ਦੇ ਵਿੱਚੋਂ। ਇਹਦੇ ਅੰਦਰ ਐਂਟਰੀ ਤੇ ਲਿਖਿਆ ਹੋਇਆ ਸੀ ਕਿ ਫੋਟੋਜ਼ ਤੇ ਵੀਡੀਓਜ਼ ਅਲਾਊਡ ਨਹੀਂ ਹੈਗੀਆਂ, ਬਟ ਕੋਈ ਹੈ ਨਹੀਂ ਸੀ, ਨਾ ਕਿਸੇ ਨੇ ਮੈਨੂੰ ਰੋਕਿਆ। ਆਪਣੇ ਪੰਜਾਬੀਆਂ ਨੇ ਕੁਰਬਾਨੀਆਂ ਦਿੱਤੀਆਂ ਨੇ ਸਭ ਤੋਂ ਜ਼ਿਆਦਾ, ਗੱਲ ਇਹ ਹੈ ਜੀ ਸੱਤਰ ਪਰਸੈਂਟ ਕੁਰਬਾਨੀਆਂ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਜਾਂ ਉਸ ਤੋਂ ਬਾਅਦ ਵੀ ਤਾਂ ਪੰਜਾਬੀਆਂ ਨੇ ਦਿੱਤੀਆਂ ਨੇ ਜੀ। ਤੀਹ ਪਰਸੈਂਟ ਕੁਰਬਾਨੀਆਂ ਬਾਕੀਆਂ ਦੀ ਵੀ ਹੈਗੀਆਂ ਨੇ। ਤੁਸੀਂ ਦੇਖੋ ਇਹ ਪੰਜਾਬ ਤੋਂ ਕਿੰਨੀ ਦੂਰ ਆ, ਫਿਰ ਵੀ ਇੱਥੇ ਸਿੰਘ ਕਿੰਨੇ ਨੇ ਜਿਹਨਾਂ ਨੇ ਇੱਥੇ ਕੁਰਬਾਨੀਆਂ ਦਿੱਤੀਆਂ ਨੇ। ਉਹ ਅੰਦਰੋਂ ਗਿਰ ਗਏ ਉੱਪਰੋਂ ਨਾ, ਤੁਸੀਂ ਇੱਕ ਵਾਰ ਫੋਟੋਜ਼ ਦੇਖਿਓ, ਤੁਹਾਨੂੰ ਫੇਰ ਸਮਝ ਆਏਗਾ ਇਹ ਚੀਜ਼ ਦਾ। ਗੂਗਲ ਮੈਪ ਤੇ ਸਰਚ ਮਾਰਿਓ ਨਾਈਡਾ ਕੇਵਸ ਦਿਓ। ਇਹ ਜੀ ਚਰਚ, ਸੇਂਟ ਪੌਲ ਚਰਚ। ਤੇ ਦੇਖਦਾ ਜੀ ਫਰੰਟ ਦੇਖਦਾ ਇੱਧਰੋਂ ਹੀ ਆ ਜਾਂ ਦੂਜੀ ਸਾਈਡ ਤੋਂ ਆ। ਦੇਖਦੇ ਹਾਂ ਜੀ ਅੰਦਰੋਂ ਜਾ ਕੇ ਚਰਚ ਤੇ ਕੀ ਸਿਸਟਮ ਹੈ ਜੀ। ਅੰਦਰ ਕੰਮ ਚੱਲ ਰਿਹਾ ਜੀ ਰਿਪੇਅਰ ਦਾ, ਰੈਨੋਵੇਸ਼ਨ ਦਾ, ਦੇਖਦੇ ਹਾਂ ਬਾਕੀ। ਇਹ ਹੈ ਜੀ ਅੰਦਰੋਂ ਚਰਚ। ਸਟਰਕਚਰ ਦੇਖੋ ਜੀ ਤੁਸੀਂ ਉੱਪਰ ਉਦੋਂ ਦੇ ਜ਼ਮਾਨਿਆਂ ਦਾ। ਤੁਸੀਂ ਦੇਖ ਸਕਦੇ ਹੋ। ਮੈਨੂੰ ਨੌਲੇਜ ਨਹੀਂ ਜਿੰਨੀ, ਸੋ ਮੈਂ ਕੁਛ ਟਿੱਪਣੀ ਨਹੀਂ ਦੇਵਾਂਗਾ, ਦਿਖਾ ਕੇ ਚੱਲੇ ਜੀ ਬਸ ਵਾਪਸ। ਇਹਦੀ ਹਿਸਟਰੀ ਹੈ ਜੀ, ਤੁਸੀਂ ਪਾਉਜ਼ ਕਰਕੇ ਪੜ੍ਹ ਲਿਓ ਗੁਜਰਾਤੀ ਦੇ ਵਿੱਚ ਤੇ ਹਿੰਦੀ ਦੇ ਵਿੱਚ। ਦੇ ਅੰਦਰ ਐਂਟਰੀ ਤੇ ਲਿਖਿਆ ਹੋਇਆ ਸੀ ਕਿ ਫੋਟੋਜ਼ ਤੇ ਵੀਡੀਓਜ਼ ਅਲਾਊਡ ਨਹੀਂ ਹੈਗੀਆਂ, ਬਟ ਕੋਈ ਹੈ ਨਹੀਂ ਸੀ, ਨਾ ਕਿਸੇ ਨੇ ਮੈਨੂੰ ਰੋਕਿਆ। ਇੱਕ ਬੈਠਾ ਸੀਗਾ ਕਰਮਚਾਰੀ ਇੱਥੇ ਤੇ ਮੈਂ ਵੀਡੀਓ ਬਣਾ ਕੇ ਆ ਗਿਆ ਜੀ ਬਾਹਰ। ਉਹਨੇ ਮੈਨੂੰ ਕੁਛ ਨਹੀਂ ਕਿਹਾ ਕਿ ਵੀਡੀਓ ਅਲਾਊਡ ਨਹੀਂ ਜਾਂ ਕੁਛ। ਤੇ ਕਈ ਵਾਰ ਇਹ ਚੀਜ਼ਾਂ ਵੈਸੇ ਲਿਖ ਕੇ ਲਾਈਆਂ ਹੁੰਦੀਆਂ ਨੇ, ਬਟ ਐਵੇਂ ਤਾਂ ਹੁੰਦਾ ਕੁਛ ਨਹੀਂ। ਇਹ ਤੁਸੀਂ ਦੇਖ ਲਓ ਚਰਚ ਜੀ, ਇੱਕ ਨਾਈਡਾ ਕੇਵਸ ਨੇ, ਮੈਂ ਉੱਥੇ ਚੱਲਿਆ ਜੀ ਤੇ ਦੋ ਕਿਲੋਮੀਟਰ ਹੈ ਜੀ ਇੱਥੋਂ ਚਰਚ ਤੋਂ, ਤੇ ਉੱਥੇ ਜਾ ਕੇ ਦੇਖਦੇ ਹਾਂ ਜੀ ਉੱਥੇ ਕੀ ਆ। ਬਾਕੀ ਇਹ ਇੱਧਰ ਵੀ ਪਿੱਛੇ ਕੁਛ ਹੈਗਾ ਜੀ, ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਸ਼ਾਇਦ। ਇਹ ਮਿਊਜ਼ੀਅਮ ਹੈ ਜੀ ਤੇ ਮਿਊਜ਼ੀਅਮ ਦੇ ਵਿੱਚ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ, ਉਹਦੇ ਕਰਕੇ ਇਹ ਬੰਦ ਕੀਤਾ ਹੋਇਆ। ਤੇ ਜੇ ਤੁਸੀਂ ਕਦੇ ਆਏ ਹੋ ਤਾਂ ਤੁਸੀਂ ਜ਼ਰੂਰ ਟਰਾਈ ਕਰਿਓ ਇੱਥੇ, ਅਗਰ ਖੁੱਲ੍ਹਾ ਹੋਇਆ ਤਾਂ ਇੱਥੇ ਜਾ ਕੇ ਆਇਓ।
ਤੇ ਜਾਂ ਫਿਰ ਇਹ ਚਰਚ ਹੈ ਜੀ, ਇਹ ਵੀ ਮੈਨੂੰ ਲੱਗਦਾ, ਮੈਨੂੰ ਐਗਜ਼ੈਕਟ ਨਹੀਂ ਨੌਲੇਜ ਹੈਗੀ। ਮਿਊਜ਼ੀਅਮ ਹੈ ਜੋ ਇੱਥੇ ਉਹ ਬੰਦ ਹੈ, ਮੈਨੂੰ ਦੱਸਿਆ ਸੀਗਾ ਜਿਸ ਤੋਂ ਆਪਾਂ ਨੇ ਸਕੂਟੀ ਰੈਂਟ ਤੇ ਲਿੱਤੀ ਹੈ। ਇਹ ਹੋ ਸਕਦਾ ਚਰਚ ਹੋਵੇ ਕੋਈ ਹੋਰ। ਤੇ ਹੁਣ ਆਪਾਂ ਚੱਲੇ ਆ ਜੀ ਨਾਈਡਾ ਕੇਵਸ। ਨਾਈਡਾ ਕੇਵਸ ਦਾ ਪੰਜਾਬੀ ਦੇ ਵਿੱਚ ਮਤਲਬ ਹੁੰਦਾ, ਨਾਈਡਾ ਜਗ੍ਹਾ ਦਾ ਨਾਮ ਹੋਏਗਾ ਜੀ ਤੇ ਕੇਵਸ ਮਤਲਬ ਗੁਫਾਵਾਂ। ਤੇ ਮੈਂ ਫੋਟੋਜ਼ ਦੇ ਵਿੱਚ ਦੇਖਿਆ ਸੀਗਾ, ਕਾਫੀ ਵਧੀਆ ਜਗ੍ਹਾ ਜੀ ਉੱਥੇ। ਉੱਥੇ ਚੱਲਦੇ ਹਾਂ ਜੀ ਆਪਾਂ, ਹੁਣ ਤੁਹਾਨੂੰ ਦਿਖਾਉਂਦੇ ਹਾਂ ਜਾ ਕੇ, ਨਾਲੇ ਤੁਸੀਂ ਵੀ ਘੁੰਮੋ ਜੀ ਮੇਰੇ ਨਾਲ ਨਾਲ। ਵਿਊ ਦੇਖੋ ਜੀ ਇੱਧਰੋਂ, ਬਿਲਕੁਲ ਆਪਾਂ ਪੋਰਟ ਦੇ ਨਾਲ ਨਾਲ ਰੋਡ ਤੇ ਜਾ ਰਹੇ ਹਾਂ। ਤੇ ਇਹ ਆ ਜੀ ਆਪਣਾ, ਇਹਦਾ ਨਾਮ ਸ਼ਾਇਦ ਜਲੰਧਰ ਬੀਚ ਹੈ ਜੀ, ਕਿਉਂਕਿ ਪਿੱਛੇ ਉਹ ਇੱਕ ਸਰਕਟ ਹਾਊਸ ਹੈ ਜੀ ਬੜਾ ਵਧੀਆ, ਉਹ ਸਰਕਾਰੀ ਬੰਦਿਆਂ ਨੂੰ ਮਿਲਦਾ ਸਿਰਫ। ਬੜੇ ਵਧੀਆ ਰੂਮ ਨੇ, ਲਗਜ਼ਰੀ ਰੂਮ ਨੇ। ਤੇ ਹੈਰੀਟੇਜ ਵਾਕਵੇ ਹੈ ਜੀ ਇੱਧਰ। ਤੇ ਉੱਧਰ ਆਪਣਾ ਰੂਮ ਬਹੁਤ ਵਧੀਆ ਨੇ ਜੀ, ਸਿਰਫ ਸਰਕਾਰੀ ਬੰਦਿਆਂ ਨੂੰ ਦਿੰਦੇ ਨੇ ਉਹ। ਤੇ ਲਗਜ਼ਰੀ ਫਾਈਵ ਸਟਾਰ ਰੂਮ ਕਹਿ ਸਕਦੇ ਆ, ਤੇ ਰੈਂਟ ਉਹਨਾਂ ਦਾ ਸਿਰਫ ਟੂ ਸਟਾਰ ਥ੍ਰੀ ਸਟਾਰ ਵਰਗਾ ਉਹ ਐਵੇਂ ਦਿੰਦੇ ਨੇ ਜੀ ਹਰੇਕ ਨੂੰ। ਸੋ ਆਪਾਂ ਚੱਲੇ ਹਾਂ ਜੀ ਹੁਣ ਇੱਧਰ। ਹੈਰੀਟੇਜ ਵਾਕ ਬਣੀ ਹੋਈ ਹੈ ਜੀ ਆਪਣਾ, ਬਸ ਇੱਕ ਕਿਲੇ ਜਿਹੀ ਦੀ ਕੰਧ ਹੈ ਜੀ, ਉਹਦੇ ਆਲੇ ਦੁਆਲੇ ਵਾਕ ਬਣਾ ਰੱਖੀ ਹੈ ਜੀ। ਦਾ ਕੇਸ ਸੀਗਾ ਜੀ ਜਿਹੜਾ ਇੱਥੇ, ਉਹ ਮੈਂ ਪੁੱਛਿਆ ਇੱਥੇ ਕਿਸੇ ਨੂੰ, ਗੂਗਲ ਮੈਪ ਤੇ ਵੀ ਉਹ ਟੈਂਪਰੇਰੀ ਕਲੋਜ਼ਡ ਦਿਖਾ ਰਿਹਾ ਸੀਗਾ। ਤੇ ਮੈਂ ਹੁਣ ਪੁੱਛਿਆ ਸੀਗਾ ਇੱਥੇ ਕਿਸੇ ਨੂੰ, ਤੇ ਉਹ ਕਹਿੰਦਾ ਉਹ ਅੰਦਰੋਂ ਗਿਰ ਗਏ ਉੱਪਰੋਂ ਨਾ। ਤੁਸੀਂ ਇੱਕ ਵਾਰ ਫੋਟੋਜ਼ ਦੇਖਿਓ, ਤੁਹਾਨੂੰ ਫੇਰ ਸਮਝ ਆਏਗਾ ਇਹ ਚੀਜ਼ ਦਾ। ਗੂਗਲ ਮੈਪ ਤੇ ਸਰਚ ਮਾਰਿਓ ਨਾਈਡਾ ਕੇਵਸ ਦਿਓ, ਤੇ ਤੁਸੀਂ ਆਪਣੇ ਆਪ ਤੁਹਾਨੂੰ ਲੱਗ ਜਾਏਗਾ ਜੀ ਪਤਾ। ਇਹ ਇੱਧਰ ਨੇ ਜੀ ਪਿੱਛੇ। ਸਾਲ ਲੱਗ ਜਾਏਗਾ ਘੱਟੋ ਘੱਟ ਇਹਨੂੰ ਦੁਬਾਰਾ ਖੁੱਲਦਿਆਂ ਨੂੰ। ਜਦੋਂ ਤੁਸੀਂ ਆਏ ਸਾਲ ਬਾਅਦ, ਜੇ ਤੁਸੀਂ ਆਉਂਦੇ ਹੋ ਤਾਂ ਤੁਸੀਂ ਇੱਕ ਵਾਰ ਗੇੜਾ ਜ਼ਰੂਰ ਮਾਰਿਓ। ਇਹ ਦੇਖੋ ਜੀ, ਆਪਣਾ ਗੇਟ ਲਾਇਆ ਹੋਇਆ ਜੀ ਪਿੱਛੇ, ਗੇਟ ਲਾ ਕੇ ਬੰਦ ਕੀਤਾ ਹੋਇਆ ਜੀ ਇਹਦਾ ਰਸਤਾ। ਤੇ ਚਲੋ ਆਪਾਂ ਕੁਝ ਹੋਰ ਦੇਖਦੇ ਹਾਂ ਜੀ ਫਿਰ ਅੱਜ। ਇਹ I N S khukri the memorial ਬਣਿਆ ਹੋਇਆ ਜੀ ਇੱਥੇ। ਉੱਨੀ ਸੌ ਇਕਹੱਤਰ ਦੇ ਵਿੱਚ ਜਦੋਂ ਪਾਕਿਸਤਾਨ ਨਾਲ ਲੜਾਈ ਲੱਗੀ ਸੀਗੀ, ਉਹਦੀ ਯਾਦ ਵਿੱਚ ਬਣਾਇਆ ਜੀ ਇਹ। ਆ ਦੇਖੋ ਜਿਵੇਂ ਨਾਮ ਲਿਖੇ ਹੋਏ ਨੇ, ਕੇ ਐਸ ਠਾਕੁਰ, ਜਿਹੜੇ ਲਾ ਲਓ ਉਦੋਂ ਸ਼ਹੀਦ ਹੋਏ ਸੀਗੇ ਇੱਥੇ, ਪਾਕਿਸਤਾਨ ਨੇ ਇੱਧਰੋਂ ਹਮਲਾ ਕਰਤਾ ਸੀਗਾ ਸਮੁੰਦਰ ਦੇ ਵਿੱਚੋਂ। ਤੇ ਆ ਦੇਖੋ ਜੀ ਹਰੀ ਮੀਟਰ, ਇੱਥੇ ਸ਼ਹੀਦ ਹੋਏ ਸੀਗੇ ਜਿਹੜੇ ਫੌਜੀ, ਉਹਨਾਂ ਦੀ ਯਾਦ ਦੇ ਵਿੱਚ ਇਹ ਮੈਮੋਰੀਅਲ ਬਣਾਇਆ ਗਿਆ। ਉਹ ਦੇਖੋ ਜੀ ਇੱਕ ਬੀ ਸਿੰਘ ਤੇ ਹੀਰਾ ਲਾਲ ਜਾਟ, ਇਹਨਾਂ ਦੇ ਨਾਲ ਉੱਪਰ ਲਿਖੀ ਹੋਈ ਹੈ ਕਾਊਂਟਿੰਗ ਇੱਕ ਸੌ ਅਠਾਸੀ ਐਚ ਆਰ ਜਾਟ, ਆਰ ਸ਼੍ਰੀ ਨਿਵਾਸਨ ਇੱਕ ਸੌ ਨੱਬੇ।
ਮਤਲਬ ਇੱਕ ਸੌ ਨੱਬੇ ਕਾਊਂਟਿੰਗ ਹੋ ਗਈ, ਪਿੱਛੋਂ ਇੱਕ ਤੋਂ ਸਟਾਰਟ ਹੋਣੀ। ਹੁਣ ਕੱਲੀ ਕੱਲੀ ਚਲੋ ਦਿਖਾਣੀ ਤੁਹਾਨੂੰ ਪੋਸੀਬਲ ਨਹੀਂ, ਨਾ ਤੁਸੀਂ ਦੇਖ ਸਕੋਗੇ, ਬੋਰ ਹੋ ਜਾਓਗੇ ਕੱਲਾ ਕੱਲਾ ਨਾਮ ਅਗਰ ਮੈਂ ਤੁਹਾਨੂੰ ਪੜ੍ਹਾਉਣ ਬੈਠ ਗਿਆ। ਇੱਕ ਸੌ ਇਕਾਨਵੇਂ ਇੱਧਰ ਪਿੱਛੇ ਇਹਦੇ ਵਿੱਚ ਲੁਕ ਗਿਆ ਜੀ ਹੈਜ 'ਚ। ਇਹ ਇੱਧਰ ਸਾਹਮਣੇ ਕੰਟੀਨ ਬਣੀ ਹੈ ਜੀ ਖਾਣ ਪੀਣ ਲਈ ਬੈਠ ਕੇ। ਤੇ ਇੱਧਰ ਇਹ ਸਾਰਾ ਮੈਮੋਰੀਅਲ ਹੈ ਜੀ। ਘੁੰਮਦੇ ਆ ਇੱਥੇ, ਦੇਖਦੇ ਆ ਜੀ ਕੀ ਸਿਸਟਮ ਆ। ਇੱਧਰ ਉਹ ਰੇਹੜੀਆਂ ਜੀ ਦੀ ਘੁਮਾਉਣ ਦੀ। ਇੱਕ ਸੌ ਚੁਰਾਨਵੇਂ ਨੰਬਰ ਆ ਗਿਆ ਜੀ, ਪੀ ਐਸ ਮੇਟੀ, ਬੰਸੀ ਲਾਲ ਇੱਕ ਸੌ ਤਿਰਾਨਵੇਂ, ਉਹ ਐਸ ਸਿੰਘ ਹੈ ਜੀ ਉੱਧਰ ਇੱਕ। ਇਧਰ ਸਮੁੰਦਰ ਹੈ ਜੀ। ਦੇਖੋ ਸਿੰਘ ਸਭ ਤੋਂ ਅੱਗੇ ਹੁੰਦੇ ਨੇ ਜੀ। ਤੇ K Singh, M Singh, R Singh. ਇਹ ਕਿ ਸਿੰਘਾਂ ਤੋਂ ਬਿਨਾਂ ਹੋਰ ਕਿਸੇ ਨੇ ਅੱਜ ਤੱਕ ਕੁਰਬਾਨੀਆਂ ਨਹੀਂ ਦਿੱਤੀਆਂ। ਆਪਣੇ ਪੰਜਾਬੀਆਂ ਨੇ ਕੁਰਬਾਨੀਆਂ ਦਿੱਤੀਆਂ ਨੇ ਸਭ ਤੋਂ ਜ਼ਿਆਦਾ। ਗੱਲ ਇਹ ਹੈ ਜੀ, ਸੱਤਰ ਪਰਸੈਂਟ ਕੁਰਬਾਨੀਆਂ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਜਾਂ ਉਸ ਤੋਂ ਬਾਅਦ ਵੀ ਤਾਂ ਪੰਜਾਬੀਆਂ ਨੇ ਦਿੱਤੀਆਂ ਨੇ ਜੀ। ਤੀਹ ਪਰਸੈਂਟ ਕੁਰਬਾਨੀਆਂ ਬਾਕੀਆਂ ਦੀ ਵੀ ਹੈਗੀਆਂ ਨੇ। ਤੁਸੀਂ ਦੇਖੋ ਇਹ ਪੰਜਾਬ ਤੋਂ ਕਿੰਨੀ ਦੂਰ ਆ, ਫਿਰ ਵੀ ਇੱਥੇ ਸਿੰਘ ਕਿੰਨੇ ਨੇ ਜਿਹਨਾਂ ਨੇ ਇੱਥੇ ਕੁਰਬਾਨੀਆਂ ਦਿੱਤੀਆਂ ਨੇ। ਬੀਚ ਹੈ ਜੀ। ਇੱਥੋਂ ਜਲੰਧਰ ਵਿਊ ਪੁਆਇੰਟ ਵੀ ਹੈਗਾ ਜੀ ਆਪਣਾ, ਉਹੀ ਜਿਹੜਾ ਪਿੱਛੇ ਮੈਂ ਤੁਹਾਨੂੰ ਦਿਖਾਇਆ ਜਲੰਧਰ ਬੀਚ ਸੀਗੀ, ਜਲੰਧਰ ਸਨਸੈਟ ਵਿਊ ਪੁਆਇੰਟ ਇੱਥੇ ਬਣਿਆ ਹੋਇਆ ਜੀ। ਜੇ ਐਸ ਹਰੀਕੇ, ਇਹ ਵੀ ਆਪਣਾ ਜੀ ਕੋਈ ਸਰਦਾਰ। A Singh, M K Unnikrishnan, N Singh. ਤੁਸੀਂ ਆਪ ਹੀ ਦੇਖ ਲਓ ਮੈਂ ਤੁਹਾਨੂੰ ਕਿੰਨੇ ਸਿੰਘ ਗਿਣਾਤੇ, ਜਿੱਥੇ ਕਿ ਆਪਣੇ ਸਿੰਘਾਂ ਦੀ ਪੋਪੂਲੇਸ਼ਨ ਸਿਰਫ ਦੋ ਪਰਸੈਂਟ ਹੈ ਜੀ। ਤੇ ਜੇ ਇੱਥੇ ਦੋ ਸੌ ਫੌਜੀ ਸ਼ਹੀਦ ਹੋਏ ਸੀ ਤਾਂ ਉਹਦੇ ਵਿੱਚੋਂ ਚਾਰ ਸਿੰਘ ਹੋਣੇ ਚਾਹੀਦੇ ਸੀ ਉਹਦੇ ਅਕੋਰਡਿੰਗ, ਬਟ ਸਿੰਘਾਂ ਦੀ ਪੋਪੂਲੇਸ਼ਨ ਦੇ ਅਕੋਰਡਿੰਗ ਇਹਦੇ ਸ਼ਹੀਦ ਦੇਖ ਲਓ ਕਿੰਨੇ ਹੋਏ ਹੋਏ ਨੇ। ਕਿਸ਼ਤੀ ਖੜੀ ਹੈ ਜੀ, ਇਹਦੇ ਵੀ ਪੜ੍ਹਦੇ ਆ ਜੀ, ਕੋਈ ਹਿਸਟਰੀ ਵਗੈਰਾ ਲਿਖੀ ਹੋਈ ਹੈ। ਤੇ ਬਾਕੀ ਇਹ ਸ਼ੀਸ਼ਿਆਂ ਦੇ ਸਾਰਿਆਂ ਦੇ ਨਾਮ ਲਿਖੇ ਹੋਏ ਨੇ, ਰੈਂਕ ਤੇ ਨੇਮ ਟੋਟਲ A to Z। ਇਹ ਕਿਸ਼ਤੀ ਵੈਸੇ ਬਣਾ ਕੇ ਰੱਖੀ ਹੈ ਜੀ, ਉਦੋਂ ਇਹ ਕਿਸ਼ਤੀ ਦੇ ਨਾਲ ਲੜੇ ਹੋਣੇ ਜਾਂ ਇਹ ਕਿਸ਼ਤੀ ਦੇ ਵਿੱਚ ਹੋਣੇ ਆਪਣੇ ਫੌਜੀ ਜਿਹੜੇ ਸ਼ਹੀਦ ਹੋਏ ਸੀਗੇ, ਉਹਦੀ ਯਾਦ ਦੇ ਵਿੱਚ ਬਣਾ ਕੇ ਰੱਖੀ ਹੈ ਜੀ ਇਹ। ਇਹ ਸ਼ੀਸ਼ਿਆਂ ਦੇ ਨਾਮ ਤੁਹਾਨੂੰ ਪਤਾ ਨਹੀਂ ਕੈਮਰੇ ਦੇ ਵਿੱਚ ਦਿਖਣੇ ਜਾਂ ਨਹੀਂ। ਆਹ ਦੇਖੋ, P Singh, H Singh, P Singh Shekhawat, M Singh, R Singh. Singh ਹੋਰ ਵੀ ਹੁੰਦੇ ਨੇ ਜੀ, ਬੀ ਸੀ ਸਿੰਘ। ਮੈਂ ਨਹੀਂ ਕਹਿੰਦਾ ਵੀ ਸਿੰਘ ਸਾਰੇ ਆਪਣੇ ਨੇ, ਸਿੰਘ ਰਾਜਸਥਾਨ ਦੇ ਵੀ ਹੁੰਦੇ ਨੇ, ਬਟ ਫਿਰ ਵੀ ਨੱਬੇ ਪਰਸੈਂਟ ਸਿੰਘ ਜੇ ਸਿੰਘ ਲਿਖਿਆ ਹੋਇਆ ਤਾਂ ਆਪਣੇ ਹੀ ਹੋਣਗੇ।
ਇੱਧਰ ਦੇਖੋ ਜੀ ਵਿਊ ਸਾਰਾ ਪਿੱਛੇ। ਇਹ ਪਿੱਛੇ ਹੈ ਜੀ ਮੈਮੋਰੀਅਲ ਦੀ ਯਾਦ ਦੇ ਵਿੱਚ ਕਿਸ਼ਤੀ ਬਣਾ ਕੇ ਰੱਖੀ ਹੋਈ। ਤੇ ਹੁਣ ਆਪਾਂ ਇੱਧਰ ਚੱਲੇ ਹਾਂ ਜੀ ਨੀਚੇ ਵਾਲੀ ਸਾਈਡ। ਇਹ ਪੱਥਰ ਵਾਲੀ ਬੀਚ ਹੈ ਜੀ, ਤੇ ਵਿੱਚ ਪੱਥਰ ਹੈ ਜੀ ਸਾਰਾ। ਉਹ ਦੇਖੋ ਜਿੱਥੇ ਇਹ ਆਪਣਾ ਪਾਣੀ ਨੀਚੇ ਨੂੰ ਇੱਥੋਂ ਝੱਗ ਉੱਠ ਗਿਆ ਨਾ, ਇੱਥੇ ਪੱਥਰ ਖਤਮ ਹੈ ਜੀ। ਇੱਧਰ ਆ ਦੇਖੋ ਇੱਥੇ, ਤੇ ਉੱਪਰ ਤੱਕ ਵੀ ਸ਼ਾਇਦ ਪਾਣੀ ਆ ਜਾਂਦਾ ਹੋਏਗਾ ਛੱਲਾਂ ਦੇ ਨਾਲ। ਜਦੋਂ ਮੂਨ ਦੇ ਇਹ ਛੱਲਾਂ ਜਿਹੜੀਆਂ ਹੁੰਦੀਆਂ ਨੇ ਜੀ ਸਮੁੰਦਰ ਦੀਆਂ, ਇਹ ਮੂਨ ਦੇ ਅਕੋਰਡਿੰਗ ਹੁੰਦੀਆਂ ਨੇ। ਹੁਣ ਜਿਵੇਂ ਲਾ ਲਓ ਵੀ ਇਹ ਦੇਖੋ ਤੁਸੀਂ, ਸ਼ਾਂਤ ਹੈ ਜੀ ਸਮੁੰਦਰ ਇਸ ਟਾਈਮ, ਹਨਾ। ਰਾਤ ਨੂੰ ਇਹ ਸਮੁੰਦਰ ਆਪਣੀ ਹਲਚਲ ਕਰੇਗਾ ਜੀ, ਕਿਉਂਕਿ ਜਦੋਂ ਰਾਤ ਨੂੰ ਮੂਨ ਆ ਜਾਂਦਾ, ਮੂਨ ਦੇ ਨਾਲ ਇਹਦੀਆਂ ਛੱਲਾਂ ਦਾ ਕਨੈਕਟੀਵਿਟੀ ਹੈ ਜੀ। ਤੇ ਇਹ ਚੀਜ਼ ਤੁਸੀਂ ਗੂਗਲ ਤੇ ਵੀ ਪੜ੍ਹ ਸਕਦੇ ਹੋ, ਮੂਨ ਦੇ ਨਾਲ ਕਨੈਕਟੀਵਿਟੀ ਹੈ ਜੀ ਇਹ ਚੀਜ਼ ਦੀ। ਇਹ ਪਿੱਛੇ ਰਹਿ ਗਈ ਜੀ ਆਪਣਾ ਮੈਮੋਰੀਅਲ ਦੀ ਜਗ੍ਹਾ। ਇੱਥੋਂ ਦੀ ਇਹ ਲੋਕਲ ਡਰਿੰਕ ਹੈ ਜੀ। ਮੈਂ ਇੱਥੇ ਕੰਟੀਨ 'ਚ ਬੈਠਾ ਸੀਗਾ ਮੈਮੋਰੀਅਲ ਵਾਲੀ 'ਚ, ਬਟ ਇੱਕ ਚੀਜ਼ ਦਾ ਧਿਆਨ ਰੱਖਿਆ ਕਰੋ, ਮੈਂ ਦੇਖਿਆ ਨਹੀਂ, ਇਹਨਾਂ ਨੇ ਨਾ ਐਕਸਪਾਇਰੀ ਡੇਟ ਨੂੰ ਮਿਟਾਇਆ ਹੋਇਆ। ਐਕਸਪਾਇਰੀ ਡੇਟ ਇਹਦੀ ਲੰਘੀ ਹੋਈ ਹੋਏਗੀ ਤਾਂ ਹੀ ਇਹਨੂੰ ਮਿਟਾਇਆ ਹੋਇਆ। ਤੇ ਇਹ ਚੀਜ਼ ਦਾ ਧਿਆਨ ਰੱਖਿਆ ਕਰੋ, ਇਹ ਲੋਕ ਪੈਸੇ ਤੱਕ ਮਤਲਬ ਰੱਖਦੇ ਨੇ, ਲੋਕਾਂ ਨਾਲ ਖਿਲਵਾੜ ਕਰਦੇ ਨੇ। ਮੈਂ ਦੇਖਦਾ ਹੋਰ ਵੀ ਟਰਾਈ ਕਰਦਾ। ਮੈਂ ਤਾਂ ਮੰਗ ਕੇ ਦੇਖੀ, ਫਲੇਵਰ ਵੀ ਚੇਂਜ ਕਰਕੇ ਦੇਖਿਆ। ਪਹਿਲਾਂ ਮੈਂ ਪੀਤੀ ਆ ਹੋਰ ਫਲੇਵਰ, ਤੇ ਫਿਰ ਮੈਂ ਹੁਣ ਮੰਗੀ ਸੀਗੀ ਬਲੂਬੈਰੀ, ਤੇ ਉਹਦੀ ਵੀ ਐਕਸਪਾਇਰੀ ਡੇਟ ਇਹਨਾਂ ਨੇ ਮਿਟਾਈ ਹੋਈ ਆ। ਇਹ ਸਾਰੀਆਂ ਐਕਸਪਾਇਰ ਡਰਿੰਕਾਂ ਵੇਚ ਰਹੇ ਨੇ, ਤੇ ਟੂਰਿਸਟ ਇੱਥੇ ਇੰਨਾ ਆ ਨਹੀਂ ਰਿਹਾ ਹੁਣ, ਉਹਦੇ ਕਰਕੇ ਇਹਨਾਂ ਦੀ ਐਕਸਪਾਇਰ ਹੋ ਗਈ ਹੋਣੀ ਹੈ, ਤੇ ਹੁਣ ਉਹਨਾਂ ਨੂੰ ਮਟੇ ਮਟੇ ਕੇ ਵੇਚ ਰਹੇ ਨੇ। ਸੋ ਇਹ ਚੀਜ਼ ਦਾ ਧਿਆਨ ਰੱਖਿਆ ਕਰੋ ਟੂਰਿਸਟ ਪਲੇਸ ਤੇ ਜਦੋਂ ਜਾਂਦੇ ਆ ਕਦੇ। ਇਹ ਤਾਂ ਚਲੋ ਡਰਿੰਕ ਸੀਗੀ, ਇਹਦੇ ਨਾਲ ਤਾਂ ਕੀ ਫਰਕ ਪੈਣਾ, ਹਨਾ। ਕਈ ਵਾਰ ਕੋਈ ਚੀਜ਼ ਐਵੇਂ ਦੀ ਵੀ ਇਹ ਖਵਾ ਦਿੰਦੇ ਨੇ ਜਿਹਦੇ ਨਾਲ ਆਪਣਾ ਬੰਦੇ ਨੂੰ ਹੈਲਥ ਇਸ਼ੂਜ਼ ਹੋ ਸਕਦੇ ਨੇ। ਸੋ ਇਹ ਚੀਜ਼ਾਂ ਵੱਲ ਜ਼ਰੂਰ ਗੌਰ ਕਰਿਆ ਕਰੋ ਜਦੋਂ ਕਿਤੇ ਘੁੰਮਣ ਜਾਂਦੇ ਹੋ, ਕਿਉਂਕਿ ਦੇਖੋ ਹੁਣ ਜਿਵੇਂ ਲਾ ਲਓ ਮੈਂ ਇਕੱਲਾ ਘੁੰਮਣ ਆਇਆ ਹੋਇਆ, ਹਨਾ, ਮੇਰੇ ਨਾਲ ਕੋਈ ਵੀ ਨਹੀਂ, ਨਾ ਮੇਰਾ ਕੋਈ ਫਰੈਂਡ, ਨਾ ਮੇਰਾ ਕੋਈ ਫੈਮਿਲੀ ਮੈਂਬਰ, ਤੇ ਮੰਨ ਲਓ ਬਾਈ ਚਾਂਸ ਮੈਂ ਇੱਥੇ ਬਿਮਾਰ ਹੋ ਜਾਂ ਤੇ ਕੋਈ ਸਾਂਭਣ ਵਾਲਾ ਨਹੀਂ ਹੈਗਾ। ਤੇ ਦੂਜੀ ਗੱਲ ਅਣਜਾਣ ਜਗ੍ਹਾ ਤੇ ਇੱਥੋਂ ਦਾ ਕੁਛ ਬੰਦੇ ਨੂੰ ਹਿਸਾਬ ਨਹੀਂ ਹੁੰਦਾ, ਉਹਦਾ ਬੜਾ ਚੱਕਰ ਪੈਂਦਾ ਹੁੰਦਾ। ਇਹ ਜਲੰਧਰ ਬੀਚ ਹੈ ਜੀ। ਹੋ ਸਕਦਾ ਤੁਹਾਨੂੰ ਲੱਗ ਰਿਹਾ ਹੋਵੇ ਕਿ ਮੈਂ ਮਜ਼ਾਕ ਕਰ ਰਿਹਾ, ਤੁਸੀਂ ਇੱਕ ਵਾਰ ਗੂਗਲ ਤੇ ਜ਼ਰੂਰ ਚੈੱਕ ਕਰਿਓ, ਤੁਸੀਂ ਭਰ ਕੇ ਦੇਖ ਲਿਓ ਜਲੰਧਰ ਬੀਚ ਦੀਊ, ਤੇ ਜੈਨੂਅਨਲੀ ਇਹ ਜਲੰਧਰ ਬੀਚ ਹੈ ਜੀ, ਕੋਈ ਇਹਦੇ ਵਿੱਚ ਮਜ਼ਾਕ ਨਹੀਂ। ਮੈਂ ਆਪ ਇੱਕ ਵਾਰ ਦੇਖ ਕੇ ਹੈਰਾਨ ਸਮਝ ਗਿਆ ਸੀ, ਪਤਾ ਨਹੀਂ ਹੁਣ ਇਹ ਜਲੰਧਰ ਦੇ ਨਾਮ ਤੇ ਰੱਖਿਆ ਗਿਆ ਇਹਦਾ ਨਾਮ ਜਾਂ ਵੈਸੇ ਹੀ ਇਹਦਾ ਇਹਨਾਂ ਨੇ ਜਲੰਧਰ ਰੱਖਿਆ ਤੇ ਮੈਚ ਕਰ ਗਿਆ ਉਹਨਾਂ ਨਾਲ ਕੋਇਨਸੀਡੈਂਸ, ਹਨਾ। ਤੇ ਬਟ ਇਹਦਾ ਜੈਨੂਅਨਲੀ ਜਲੰਧਰ ਬੀਚ ਨਾਮ ਹੈ ਜੀ, ਗੂਗਲ ਮੈਪ ਤੇ ਚੈੱਕ ਕਰਿਓ ਇੱਕ ਵਾਰ ਜ਼ਰੂਰ।